NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਐਸਟਰੋ ਗਰੁੱਪ, ਗਲੀ ਨੰਬਰ ਤਿੰਨ, ਖਾਰਾ ਕਲੋਨੀ, ਰਾਹੋਂ ਰੋਡ, ਨਵਾਂਸ਼ਹਿਰ ਵਿਖੇ ਐਮਡੀ ਸ਼੍ਰੀ ਬਲਰਾਜ ਕੁਮਾਰ ਜਸਵਾਲ ਹੋਰਾਂ ਦੀ ਦੇਖ ਰੇਖ ਦੇ ਹੇਠ ਹਫ਼ਤਾਵਾਰੀ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ। ਇਸ ਮੌਕੇ ਸਮਾਜ ਸੇਵਕ ਅ- ਅਤੇ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਬਹਾਦਰ ਚੰਦ ਅਰੋੜਾ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਇਸ ਮੌਕੇ ਐਮਡੀ ਸ਼੍ਰੀ ਬਲਰਾਜ ਕੁਮਾਰ ਹੋਰਾਂ ਨੇ ਜੋਤਿਸ਼ ਅਤੇ ਗ੍ਰਹਿਾਂ ਤੋਂ ਇਲਾਵਾ ਕੁੰਡਲੀ ਰਾਹੀਂ ਪੈਸੇ ਕਮਾਉਣ ਦੇ ਤਰੀਕਿਆਂ ਦੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਚੀਫ ਗੈਸਟ ਸਾਡੇ ਵਿੱਚ ਪਹੁੰਚ ਚੁੱਕੇ ਹਨ। ਮੈਂ ਮਿਸਿਸ ਸੰਦੀਪ ਸਿੰਘ ਜੀ ਨੂੰ ਬੇਨਤੀ ਕਰਦੀ ਹਾਂ ਕਿ ਤੁਹਾਡੀ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਨ,
ਅਹ, ਅਹ, ਤੁਸੀਂ ਹਰਜੀਤ ਹਰਦੀਪ ਦੋਨੇ ਜਾਣੇ
ਕਿਉਂਕਿ ਸਾਨੂੰ ਇਹਨਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਹੈ।
ਇੱਕ ਜਣਾ ਉੱਧਰ ਖੜ੍ਹ, ਇੱਧਰ ਆ ਜਾਓ। ਠੀਕ ਹੈ, ਬੈਠੋ।
ਬਹੁਤ ਬਹੁਤ ਧੰਨਵਾਦ ਜੀ। ਮੈਂ ਚੀਫ ਗੈਸਟ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਅਤੇ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਅੱਜ ਦਾ ਸੈਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਆਪਣੇ ਸੈੱਲ ਫੋਨ ਵੀਹ ਪੱਚੀ ਮਿੰਟ ਵਾਸਤੇ ਸਾਇਲੈਂਟ ਕਰ ਲਓ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਾ ਹੋ ਸਕੇ। ਸਮਝ ਰੱਖਦਾ ਹੋਵੇ, ਉਹ ਆਪਣਾ ਟੈਲੈਂਟ ਪੰਜ ਮਿੰਟ ਵਾਸਤੇ ਇੱਥੇ ਦਿਖਾ ਸਕਦਾ ਹੈ। ਫਿਰ ਜ਼ਿੰਦਗੀ ਕੀ ਯਹੀ ਰੀਤ ਹੈ, ਜੀਵਨ ਕਾ ਸੁਰ ਹੀ ਸੰਗੀਤ ਹੈ। ਤੁਹਾਡੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦੇ ਹਾਂ ਰੀਟਾ ਸਿੱਧੂ ਜੀ ਫਰੋਮ ਸਲੋ ਤੋਂ।
ਜਾਤਾਂ ਜੱਗ ਜਿਉਂਦਿਆਂ ਦੇ ਮੇਲੇ। ਹਾਂਜੀ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਰੋਣਾ ਪੱਲੇ ਪੈ ਜਾਏਗਾ ਜੇ ਆਵੇਂਗਾ ਕੁਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਰੁੱਸੇ ਨੂੰ ਸੁ- ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਵੀ ਹੁਣ ਰੱਖ ਕੁਝ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜਾਏਗਾ ਜੇ ਆਵੇਗਾ ਕੁਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
मंजिल पाने की उम्मीद कभी मत छोड़िए मेरे दोस्त, क्योंकि सूरज डूबने के बाद ही सवेरा होता है। ਜੇਕਰ ਕੰਮ ਕਰਨ ਦਾ ਤੁਹਾਡੇ ਵਿੱਚ ਜਨੂੰਨ ਹੈ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਸਫਲਤਾ ਪ੍ਰਾਪਤ ਕਰਨ ਲਈ ਕਿਹੜੇ ਕਿਹੜੇ ਸਟੈਪ ਹਨ, ਇਸ ਲਈ ਇੱਕ ਛੋਟਾ ਜਿਹਾ ਕਲਿੱਪ ਹੈ ਜਿਸ ਤੋਂ ਸਾਨੂੰ ਸਾਰਿਆਂ ਨੂੰ ਸੇਧ ਮਿਲ ਸਕਦੀ ਹੈ।
किसकी नहीं होती? पैसे कौन नहीं कमाना चाहता? नाम किसको अच्छा नहीं लगता? लेकिन आज मैं चाहता हूँ आपका नाम सबसे लास्ट में हो उस लिस्ट में जिस लिस्ट का नाम है हार मानने वाले लोग। अगर आज मैं सौ बंदों को कहूँ कि कल से सुबह चार बजे उठना है और वो सौ के सौ बंदे अभी एग्री भी हो जाए, तो कल सुबह पता है क्या होगा? सौ में से सिर्फ अस्सी बंदे उठेंगे। परसों क्या होगा? अस्सी में से सिर्फ पचास लोग ही उठेंगे। तीसरे दिन क्या होगा? पचास में से सिर्फ बीस लोग ही उठेंगे। चौथे दिन दस उठेंगे, पांचवें दिन पांच उठेंगे, छठे दिन दो उठेंगे। लेकिन सौ में से जो आखिरी बंदा है, जो उस लिस्ट का वन परसेंट है, वो उस काम को नहीं छोड़ेगा। जो टारगेट उसने अपनी लाइफ में फिक्स किया है, चाहे उसको आई ए एस बनना हो, उसको एक सिंगर बनना हो, एक्टर बनना हो, आर्मी ज्वाइन करना हो, डॉक्टर बनना हो, कुछ भी करना हो, वो बंदा उस हार मानने वाली लिस्ट में हमेशा सबसे लास्ट में रहता है। और यही सबसे बड़ा रीजन है कि जिसको दुनिया सबसे लास्ट में समझती है, वो सबसे लास्ट में नहीं होता, बल्कि दुनिया के वन परसेंट एक्सेप्शनल लोगों में होता है। और इसी वजह से उसको लाइफ में वो सब मिल जाता है जो उन निन्यानवे परसेंट लोगों के पास नहीं होता। जिस टारगेट को पाने के लिए निन्यानवे परसेंट लोग ख्वाब देखा करते हैं ना, सेम उसी टारगेट को वो वन परसेंट बंदे हासिल कर लेते हैं जिन्होंने अपने निन्यानवे परसेंट सुखों का त्याग कर दिया। हंड्रेड परसेंट तो कोई भी नहीं होता, लेकिन परफेक्ट बनने का इरादा।
ਕਹਿੰਦੇ ਆ ਗ੍ਰਹਿ ਨਹੀਂ ਹੁੰਦੇ। ਇਹਦੇ ਵਿੱਚ ਵੀ ਬਹੁਤ ਬੈਠੇ ਹੋਣਗੇ ਜਿਹੜੇ ਕਹਿੰਦੇ ਆ ਅਸੀਂ ਗ੍ਰਹਿਾਂ ਨੂੰ ਨਹੀਂ ਮੰਨਦੇ, ਗ੍ਰਹਿ ਹੁੰਦੇ ਹੀ ਨਹੀਂ ਆ। ਸੂਰਜ ਦਿਖਦਾ ਆ, ਚੰਦਰਮਾ ਦਿਖਦਾ ਆ, ਮੰਗਲ ਯਾਨ ਸਾਡੇ ਅ, ਪ੍ਰਧਾਨ ਮੰਤਰੀ ਸਾਹਿਬ ਨੇ ਭੇਜਿਆ ਹੈ ਉੱਪਰ, ਉਹ ਸਫਲ ਲੈਂਡਡ ਹੋ ਗਿਆ, ਹੋਇਆ ਵੀ ਹੈ। ਆਪਾਂ ਉਹਨਾਂ ਦੀ ਗੱਲ ਕਰਨ ਜਾ ਰਹੇ ਹਾਂ। ਪਿਛਲੀ ਵਾਰ ਸੂਰਜ ਗ੍ਰਹਿ ਦੀ ਗੱਲ ਕੀਤੀ ਸੀ, ਇਸ ਵਾਰ ਆਪਾਂ ਚੰਦਰਮਾ ਗ੍ਰਹਿ ਦੀ ਗੱਲ ਕਰਾਂਗੇ। ਚੰਦਰਮਾ ਦੇ ਵਿੱਚ ਕੀ ਹੈਗਾ? ਤਿੰਨ ਲੱਖ ਪਚਾਸੀ ਹਜ਼ਾਰ ਕਿਲੋਮੀਟਰ, ਜ਼ਿਆਦਾ ਦੂਰ ਨਹੀਂ ਹੈ, ਨੇੜੇ ਹੀ ਹੈ। ਨੌ ਗ੍ਰਹਿਾਂ ਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਪਲੈਨਟ ਹੈ ਚੰਦਰਮਾ। ਤਿੰਨ ਲੱਖ ਪਚਾਸੀ ਹਜ਼ਾਰ ਕਿਲੋਮੀਟਰ ਹੈ ਤੇ ਛੱਤੀ ਸੌ ਤਿਰਾਸੀ ਕਿਲੋਮੀਟਰ ਦੀ ਸਪੀਡ ਨਾਲ ਇਹ ਧਰਤੀ ਦੇ ਦੁਆਲੇ ਘੁੰਮ ਰਿਹਾ ਹੈ।
ਮਿਲਕੀ ਲਾਈਟ ਪ੍ਰੋਵਾਈਡ ਕਰਦਾ ਆ ਤੇ ਚੰਦਰਮਾ ਕੁੰਡਲੀ ਦੇ ਵਿੱਚ ਪਿਆਰ ਦੀ ਭਾਵਨਾ ਨੂੰ ਪੈਦਾ ਕਰਦਾ ਆ। ਅਗਰ ਮਾਂ ਦੇ ਖਾਨੇ 'ਚ ਚੰਦਰਮਾ ਲੱਗਾ ਹੋਵੇ ਤਾਂ ਘਰ ਵਾਲੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਉਹ ਕਦੀ ਵੀ ਘਰ ਵਾਲੀ ਦਾ ਨਹੀਂ ਹੋ ਸਕਦਾ, ਉਹ ਮਾਂ ਦਾ ਹੀ ਰਹਿਣਾ ਆ। ਤੇ ਜਿਹੜੇ ਲੋਕਾਂ ਨੂੰ ਕੁੰਡਲੀ ਦੀ ਨੌਲੇਜ ਨਹੀਂ ਆ, ਉਹਨਾਂ ਨੂੰ ਇਹ ਲੱਗਦਾ ਵੀ ਮੈਂ ਇਹ ਮੋਮ ਬੁਆਏ ਹੈ, ਮੰਮੀ ਦੀ ਸੁਣਦਾ ਆ, ਮੇਰੀ ਨਹੀਂ ਸੁਣਦਾ। ਇੱਕ ਵਾਰ ਉਹਦੀ ਕੁੰਡਲੀ ਚੈੱਕ ਕਰਾ ਕੇ ਦੇਖਿਓ, ਕਿਤੇ ਉਹਦੇ ਚੰਦਰਮਾ ਚੌਥੇ ਘਰ 'ਚ ਤਾਂ ਨਹੀਂ ਬੈਠਾ, ਕਿਤੇ ਮਾਂ ਦੇ ਘਰ 'ਚ ਤਾਂ ਨਹੀਂ ਬੈਠਾ ਹੈਗਾ। ਜਿੱਥੇ ਚੰਦਰਮਾ ਚੰਦਰਮਾ ਮਨ ਸੋ ਜਾਤਾ, ਇੱਥੇ ਤੁਸੀਂ ਹੋ ਰਹੇ ਆ, ਗੇਟ ਟੱਪ ਜਾਓ ਕੁਛ ਹੋ ਰਿਹਾ, ਤੁਸੀਂ ਘਰ ਚਲ ਜਾਓ ਕੁਛ ਹੋ ਰਿਹਾ, ਦੋਸਤਾਂ 'ਚ ਬੈਠੋਗੇ ਕੁਛ ਹੋ ਰਿਹਾ। ਜਿੰਨੇ ਇਹ ਪੰਦਰਾਂ ਵਾਰ ਘਟਦਾ ਤੇ ਪੰਦਰਾਂ ਵਾਰ ਵੱਧਦਾ, ਉਸ ਹਿਸਾਬ ਦੇ ਨਾਲ ਇਹ ਚੱਲਦਾ ਹੈ। ਸਤਾਈ ਨਕਸ਼ਤਰਾਂ ਨੂੰ ਇਹਦੇ ਦੁਆਰਾ ਹੀ ਚਲਾਇਆ ਜਾਂਦਾ ਹੈ ਤੇ ਪੂਰਨਮਾਸ਼ੀ ਤੇ ਅਮਾਵਸਿਆ ਵੀ ਆਪਾਂ ਇਹਦੇ ਦੁਆਰਾ ਹੀ ਲੈਂਦੇ ਹਾਂ। ਜਿੱਥੇ ਚੰਦਰਮਾ ਲੱਗ ਜਾਵੇ, ਬੰਦਾ ਉਹਦਾ ਹੀ ਹੋ ਜਾਂਦਾ ਹੈ। ਕਈ ਬੰਦਿਆਂ ਦਾ ਚੰਦਰਮਾ ਸਿਰਫ ਉਹਨਾਂ ਦੇ ਪਹਿਲੇ ਖਾਨੇ 'ਚ ਬੈਠਾ ਹੁੰਦਾ, ਉਹਨਾਂ ਨੂੰ ਆਪਣੇ ਆਪ ਨਾਲ ਪਿਆਰ ਹੁੰਦਾ, ਕੋਈ ਘਰਦਿਆਂ ਨਾਲ ਪਿਆਰ ਨਹੀਂ ਹੁੰਦਾ, ਕੋਈ ਬੀਵੀ ਬੱਚਿਆਂ ਨਾਲ, ਕਿਸੇ ਨਾਲ ਪਿਆਰ ਨਹੀਂ ਹੁੰਦਾ। ਤੇ ਜਿਨ੍ਹਾਂ ਦਾ ਚੌਥੇ ਘਰ 'ਚ ਬੈਠਾ ਹੋਵੇ, ਉਹਨਾਂ ਦਾ ਮਾਂ ਨਾਲ ਹੁੰਦਾ। ਤੇ ਜਿਹਦਾ ਸੱਤਵੇਂ ਘਰ ਆ ਜਾਵੇ, ਉੱਥੇ ਮਾਂ ਪਰੇਸ਼ਾਨ ਹੋ ਜਾਂਦੀ ਵੀ ਇਹ ਘਰ ਵਾਲੀ ਦੀ ਬਹੁਤ ਸੁਣਦਾ ਆ ਤੇ ਕੀ ਗੱਲ ਹੈ, ਜਿੱਦਣ ਦਾ ਵਿਆਹ ਕੀਤਾ ਉੱਦਣ ਦਾ ਮੈਨੂੰ ਛੱਡ ਦਿੱਤਾ। ਇੱਕ ਵਾਰੀ ਉਹਨੂੰ ਲੜਾਈ ਕਰਨ ਦੀ, ਨੂੰਹ ਸੱਸ ਦੀ ਲੜਾਈ ਹੋਣੀ ਜ਼ਰੂਰੀ ਨਹੀਂ ਆ। ਇੱਕ ਵਾਰੀ ਕੁੰਡਲੀ ਚੈੱਕ ਕਰਾ ਦਿੱਤੀ ਜਾਵੇ ਵੀ ਇਹਦਾ ਚੰਦਰਮਾ ਕਿੱਥੇ ਬੈਠਾ ਆ, ਕਿਤੇ ਘਰ ਵਾਲੀ ਦੇ ਖਾਨੇ 'ਚ ਤਾਂ ਨਹੀਂ ਬੈਠਾ। ਅਗਰ ਘਰ ਵਾਲੀ ਦੇ ਖਾਨੇ 'ਚ ਬੈਠਾ ਆ ਤਾਂ ਇਹਦਾ ਮਤਲਬ ਉਹਨੇ ਘਰ ਵਾਲੀ ਦੀ ਸੁਣਨੀ ਆ, ਹੋਰ ਕਿਸੇ ਦੀ ਨਹੀਂ ਸੁਣਨੀ। ਖਾਮ ਖਾਂ ਚੱਕਰਾਂ 'ਚ ਪੈਣ ਦੀ ਜ਼ਰੂਰਤ ਨਹੀਂ ਆ। ਸਿਰਫ ਇੱਕ ਵਾਰੀ ਕੁੰਡਲੀ ਦੇ ਵਿੱਚ ਆਪਣਾ ਚੰਦਰਮਾ ਚੈੱਕ ਕਰਾ ਲਓ, ਇਹਦੇ ਵਿੱਚੋਂ ਹੀ ਬਹੁਤ ਕੁਝ ਹੱਲ ਨਿਕਲ ਜਾਂਦੇ ਆ। ਇਹ ਸੀਗਾ ਜੀ ਅੱਜ ਦਾ। ਅਗਲੀ ਵਾਰ ਆਪਾਂ ਮੰਗਲ ਗ੍ਰਹਿ ਤੇ ਗੱਲ ਕਰਾਂਗੇ ਅਗਲੇ ਐਤਵਾਰ। ਤੇ ਹੁਣ ਕਰੀਏ ਆਪਾਂ ਧਨ ਦੀ ਗੱਲ। ਧਨ ਦੀ ਗੱਲ ਦੇ ਵਿੱਚ ਐਸਟਰੋ ਗਰੁੱਪ ਇੱਕ ਲੌਂਗ ਲਾਈਫ ਕੈਰੀਅਰ ਪਲੇਟਫਾਰਮ ਹੈ ਤੇ ਮਾਈ ਐਸਟਰੋ ਗਰੁੱਪ ਡਾਟ ਕਾਮ ਇਹਦੀ ਵੈਬਸਾਈਟ ਹੈ। ਗਲੀ ਨੰਬਰ ਤਿੰਨ, ਖਾਰਾ ਕਲੋਨੀ, ਰਾਹੋਂ ਰੋਡ, ਜਿੱਥੇ ਆਪਾਂ ਬੈਠੇ ਆ, ਇਹੀ ਇਹਦਾ ਮੇਨ ਦਫ਼ਤਰ ਹੈ। ਇਹਦੇ ਵਿੱਚ ਐਸਟਰੋ ਗਰੁੱਪ ਕਿਆ ਹੈ? ਦੋ ਕੰਪਨੀ ਦਾ ਇੰਡੈਕਸ ਹੈ। ਐਸਟਰੋ ਲਾਈਫਲਾਈਨ ਪੰਜ ਜਨਵਰੀ ਬਾਰਾਂ ਤੋਂ ਚੱਲ ਰਹੀ ਹੈ, ਜਿਹੜੀ ਕੁੰਡਲੀ ਡੀਲ ਕਰ ਰਹੀ ਹੈ, ਤੇ ਐਸਟਰੋ ਸੰਜੋਗ ਜਿਹੜੀ ਰਿਸ਼ਤਿਆਂ ਦੀ ਕੰਪਨੀ ਹੈਗੀ ਆ, ਪੰਜ ਜਨਵਰੀ ਤੇਰਾਂ ਤੋਂ ਚੱਲ ਰਹੀ ਹੈ। ਕੰਪਨੀ ਤੋਂ ਇਲਾਵਾ, ਪਾਰਟਨਰ ਤੋਂ ਇਲਾਵਾ ਸੀਏ ਅਕਾਊਂਟ ਦੀ ਟੀਮ ਹੈ, ਕਰਮਕੰਡੀ ਪੰਡਤ ਜੋ ਸਹੀ ਪ੍ਰੋਨੰਸੀਏਸ਼ਨ ਕਰਦੇ ਆ, ਮੰਤਰਾਂ ਦਾ ਸਹੀ ਉਚਾਰਨ ਕਰਦੇ ਆ, ਉਹਨਾਂ ਦੀ ਟੀਮ ਹੈ। ਸਾਡਾ ਆਫਿਸ ਸਟਾਫ ਬ੍ਰਿਲੀਅੰਟ ਟੀਮ ਹੈ ਤੇ ਕੋਰ ਕਮੇਟੀ ਜੋ ਸਾਡੇ ਹਰ ਫੈਸਲੇ ਤੇ ਨਜ਼ਰ ਰੱਖਦੀ ਆ, ਤੇ ਸੋਸ਼ਲ ਮੀਡੀਆ ਟੀਮ ਹੈ ਜੋ ਅੱਜ ਦੀ ਸੈਮੀਨਾਰ ਤੁਹਾਨੂੰ ਸ਼ਾਮ ਤੱਕ ਇੰਸਟਾ ਤੇ ਤੇ ਫੇਸਬੁੱਕ ਤੇ ਉੱਤੇ ਨਜ਼ਰ ਆਏ। ਕੁੰਡਲੀ, what is ਕੁੰਡਲੀ? ਕੁੰਡਲੀ ਕਿਹਨੂੰ ਕਹਿੰਦੇ ਹੈ? ਜਨਮ ਕੁੰਡਲੀ।
ਇਹ ਜਨਮ ਕੁੰਡਲੀ ਹੈ, ਪੈਂਤੀ ਚਾਲੀ ਪੇਜ ਦੀ ਬੁੱਕ ਹੈ, ਜਿਹੜੇ ਐਸਟ੍ਰੋਲੋਜਰ ਇਹੀ ਦੇਖ ਸਕਦੇ ਆ। ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਸਤਾਈ ਸੌ ਰੁਪਏ ਦੀ ਸੀ, ਅੱਜ ਵੀ ਸਤਾਈ ਸੌ ਰੁਪਏ ਦੀ ਹੀ ਹੈ। ਬਾਰਾਂ ਤੇਰਾਂ ਸਾਲ ਹੋ ਚੁੱਕੇ ਚੱਲੇ ਆ। ਸਤਾਈ ਸੌ ਰੁਪਏ ਦੀ ਇਹਦੇ ਵਿੱਚ ਦੋ ਕੂਪਨ ਹੈ। ਕੁੰਡਲੀ ਦੇਖਣ ਦੀ ਫੀਸ ਪੰਜ ਸੌ ਰੁਪਈਆ, ਜੇ ਅਗਰ ਆਪਾਂ ਕੂਪਨ ਦਿੰਨੇ ਆ ਤਾਂ ਪੰਜ ਸੌ 'ਚ ਕੂਪਨ ਚੱਲ ਜਾਏਗਾ, ਹਜ਼ਾਰ ਰੁਪਈਆ ਵਿੱਚੇ ਪਿਆ ਆ। ਹਜ਼ਾਰ ਰੁਪਈਏ ਦੇ ਨਾਲ ਹੀ ਇਹ ਸਤਾਈ ਸੌ ਦਾ ਸੈੱਟ ਐਸੇ ਢੰਗ ਨਾਲ ਦਿੱਤਾ ਜਾਂਦਾ ਹੈ। ਇਹ ਸਤਾਈ ਸੌ ਕੁੰਡਲੀ ਦਾ ਫਾਇਦਾ ਕੀ ਹੈ, ਕਿਉਂ ਬਣਾਉਣੀ ਹੈ? ਸਭ ਤੋਂ ਪਹਿਲਾਂ ਬੱਚਾ ਪੈਦਾ ਹੁੰਦੇ ਸਾਰ ਹੀ ਨਾਲੇ ਫੋਨ ਜਾਂਦਾ ਪੰਡਿਤ ਜੀ ਨੂੰ, ਪੰਡਿਤ ਜੀ ਦੇਖਿਓ ਇਹ ਬੱਚਾ ਸਾਡਾ ਗੰਡਮੂਲ ਤਾਂ ਨਹੀਂ ਹੈ, ਇਹਦਾ ਡੈਡੀ ਮੂੰਹ ਦੇਖ ਲਵੇ, ਇਹਦਾ ਮਾਮਾ ਮੂੰਹ ਦੇਖ ਲਵੇ, ਇਹ ਚੀਜ਼ ਪੁੱਛੀ ਜਾਂਦੀ ਹੈ। ਉਸ ਤੋਂ ਬਾਅਦ ਨਾਲੇ ਪੁੱਛਿਆ ਜਾਂਦਾ ਆ ਕਿ ਇਹ ਬੱਚੇ ਨੂੰ ਹੁਣ ਸਕੂਲੇ ਪਾਉਣਾ ਆ ਜਾਂ ਇਹਦਾ ਨਾਮ ਕੀ ਰੱਖੀਏ। ਉਹਦਾ ਨਾਮ ਦਾ ਪਹਿਲਾ ਅੱਖਰ ਦੱਸਿਆ ਜਾਂਦਾ। ਹਰੇਕ ਅੱਸੀ ਪਰਸੈਂਟ ਲੋਕ ਇਸ ਚੀਜ਼ ਨਾਲ ਜੁੜੇ ਹੋਏ ਆ, ਸਿੱਖ ਕਮਿਊਨਿਟੀ ਹੋ ਚਾਹੇ ਹਿੰਦੂ ਕਮਿਊਨਿਟੀ, ਸਾਰੇ ਤਕਰੀਬਨ ਇੰਨਾ ਅੱਸੀ ਪਰਸੈਂਟ ਤੋਂ ਨੱਬੇ ਪਰਸੈਂਟ ਲੋਕ ਜੁੜੇ ਹੋਏ। ਉਸ ਤੋਂ ਬਾਅਦ ਕਿਹੜੇ ਦਿਨ ਇਹਨੂੰ ਸਕੂਲੇ ਭੇਜਿਆ ਜਾਵੇ, ਫਿਰ ਉਹਦੀ ਵਧੀਆ ਪੜ੍ਹਾਈ ਲਈ ਕੁੰਡਲੀ ਦਿਖਾਈ ਜਾਂਦੀ ਹੈ। ਜਦ ਪੇਪਰ ਆਉਂਦਾ ਆ ਤਾਂ ਮਾਂ ਬਾਪ ਬੜੇ ਪਰੇਸ਼ਾਨ ਹੁੰਦੇ ਆ, ਜਦ ਵੀ ਕੁੰਡਲੀ ਚੈੱਕ ਕਰਾਈ ਜਾਂਦੀ। ਉਸ ਤੋਂ ਬਾਅਦ ਜੌਬ ਨਹੀਂ ਮਿਲ ਰਹੀ ਤਦ ਵੀ ਕੁੰਡਲੀ ਚੈੱਕ ਕਰਾਈ ਜਾਂਦੀ ਆ, ਤੇ ਮੈਰਿਜ ਦੇ ਟਾਈਮ ਤੱਕ ਕੁੰਡਲੀ ਕੁੜੀ ਵਾਲੇ ਪਹਿਲਾਂ ਹੀ ਮੰਗ ਲੈਂਦੇ ਆ ਵੀ ਕੁੰਡਲੀ ਤੇ ਭੇਜ ਦਿਓ ਜੀ ਮੁੰਡੇ ਦੀ। ਵੋਟਾਂ ਟਾਈਮ ਵੀ ਜਿਹੜੇ ਲੀਡਰ ਲੋਕ ਹੈ ਉਹ ਕੁੰਡਲੀ ਚੈੱਕ ਕਰਾਉਂਦੇ ਆ ਕਿ ਮੈਂ ਇਸ ਏਰੀਏ 'ਚੋਂ ਜਿੱਤੂੰਗਾ ਜਾਂ ਨਹੀਂ ਜਿੱਤੂੰਗਾ। ਉਹ ਵੀ ਆਪਣੇ ਆਪਣੇ ਐਸਟ੍ਰੋਲੋਜਰਾਂ ਨਾਲ ਲਿੰਕ ਕਰਦੇ ਹੈਗੇ ਆ। ਕਿਸੇ ਨੂੰ ਹੈਲਥ ਪ੍ਰੋਬਲਮ ਆ ਰਹੀ ਆ ਜਾਂ ਬੇਬੀ ਇਸ਼ੂ ਦੀ ਪ੍ਰੋਬਲਮ ਆ ਰਹੀ ਆ, ਬੱਚਾ ਪੈਦਾ ਨਹੀਂ ਹੋ ਰਿਹਾ, ਤਦ ਵੀ ਕੁੰਡਲੀ ਚੈੱਕ ਕਰਾਈ ਜਾਂਦੀ ਹੈ ਵੀ ਇਹਨਾਂ ਦੀ ਨਾੜੀ ਮਿਲਦੀ ਹੈ ਜਾਂ ਨਹੀਂ। ਆ ਲਾਸਟ ਵਾਲੇ ਕੁਐਸਚਨ ਨੂੰ ਮੈਂ ਕਲੀਅਰ ਕਰ ਦਿੰਦਾ। ਕਈ ਵਾਰੀ ਅਸਰ ਆਪਣਾ ਬਾਂਹ ਦੇ ਜਰਾ, ਖੱਬੀ ਬਾਂਹ, ਡਾਕਟਰ ਇਦਾਂ ਫੜਦਾ ਹੈ, ਇਹਨੂੰ ਨਬਜ਼ ਕਹਿੰਦੇ ਆਪਾਂ। ਇਹ ਤਿੰਨ ਤਰ੍ਹਾਂ ਭੱਜਦੀ ਹੈ ਨਬਜ਼ ਜਿਹੜੀ ਹੈ, ਸਲੋ, ਮੀਡੀਅਮ, ਫਾਸਟ। ਬੰਦੇ ਦੀ ਸਲੋ ਹੈ, ਜਨਾਨੀ ਦੀ ਸਲੋ ਹੈ, ਬੱਚਾ ਪੈਦਾ ਨਹੀਂ ਹੋਣਾ। ਬਹੁਤ ਕਲੀਅਰ ਹੈ, ਕੁੰਡਲੀ ਦੇ ਵਿੱਚ ਇਹ ਚੀਜ਼ ਦੱਸੀ ਜਾਂਦੀ ਹੈ। ਜੇ ਚਾਹੇ ਡਾਕਟਰ ਲੋਕ ਹੀ ਹੋਣ, ਅਗਰ ਜਨਾਨੀ ਦੀ ਸਲੋ, ਬੰਦੇ ਦੀ ਸਲੋ ਹੈ, ਨਬਜ਼ ਚੱਲ ਰਹੀ, ਤਾਂ ਬੱਚਾ ਪੈਦਾ ਨਹੀਂ ਹੋਣਾ। ਜੇ ਇਹਦੀ ਮੀਡੀਅਮ ਹੈ, ਇੱਧਰ ਵੀ ਮੀਡੀਅਮ ਹੈ, ਤਦ ਵੀ ਬੱਚਾ ਨਹੀਂ ਹੋਣਾ। ਜੇ ਇੱਧਰ ਫਾਸਟ ਆ, ਇੱਧਰ ਫਾਸਟ ਆ, ਤਦ ਵੀ ਬੱਚਾ ਨਹੀਂ ਹੋਣਾ। ਦੋਨਾਂ ਤੋਂ ਇੱਕ ਦੂਜੇ ਤੋਂ ਉਲਟਾ ਚਾਹੀਦਾ ਆ ਤਾਂ ਬੱਚਾ ਪੈਦਾ ਹੋਣਾ ਹੈ। ਇਹ ਕੁੰਡਲੀ ਦੇ ਵਿੱਚ ਜਦ ਗੁਣ ਮਿਲਾਏ ਜਾਂਦੇ ਆ ਰਿਸ਼ਤੇ ਵਾਸਤੇ, ਜਦ ਇਹ ਚੀਜ਼ ਦੇਖੀ ਜਾਂਦੀ ਹੈ ਕਿ ਇਹਨਾਂ ਦਾ ਵੰਸ਼ ਅੱਗੇ ਵਧੇਗਾ ਜਾਂ ਨਹੀਂ ਵਧੇਗਾ। ਇਹ ਚੀਜ਼ ਇਸ ਕੁੰਡਲੀ ਦੀ ਅਹਿਮੀਅਤ ਇੱਥੇ ਤੱਕ ਆ। ਉਹ ਤੋਂ ਬਾਅਦ ਬੱਚਾ ਪੈਦਾ ਹੋ ਗਿਆ, ਫਿਰ ਇਹੀ ਪ੍ਰੋਸੈਸ ਸ਼ੁਰੂ ਹੋ ਜਾਂਦਾ। ਤੇ ਦੂਸਰੀ ਚੀਜ਼ ਹੈਗੀ ਆ ਰਿਸ਼ਤਾ। ਰਿਸ਼ਤਾ ਗਿਆਰਾਂ ਹਜ਼ਾਰ ਸਾਡੇ ਕੋਲ ਸੋਲਾਂ ਸੌ ਰਿਸ਼ਤੇ ਹੈ। ਸੋਲਾਂ ਮਿੰਟਾਂ 'ਚ ਸੋਲਾਂ ਸੌ ਰਿਸ਼ਤੇ ਕੋਈ ਵੀ ਲੈ ਸਕਦਾ ਹੈ। ਗਿਆਰਾਂ ਹਜ਼ਾਰ ਦੇ ਵਿੱਚ ਅਸੀਂ ਪ੍ਰੋਵਾਈਡ ਕਰਦੇ ਹਾਂ। ਕਿੱਦਾਂ ਰਿਸ਼ਤੇ ਕਿੱਦਾਂ ਮਿਲਦੇ ਹੈਗੇ ਆ? ਪ੍ਰੋਪਰ ਇਹਦੀ ਵੈਬਸਾਈਟ ਹੈ, ਗਵਰਨਮੈਂਟ ਤੋਂ ਪਰਮਿਸ਼ਨ ਦੇ ਨਾਲ ਸਾਰਾ ਕੁਝ ਚੱਲ ਰਿਹਾ ਹੈ।
ਜੋ ਵੀ ਲੜਕਾ, ਲੜਕੀਆਂ ਵਾਸਤੇ ਫ੍ਰੀ ਆ, ਕਿਸੇ ਲੜਕੀ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਜੋ ਲੜਕਾ ਹੈ, ਉਹ ਤੋਂ ਗਿਆਰਾਂ ਹਜ਼ਾਰ ਲਿਆ ਜਾਂਦਾ। ਜੋ ਇੰਡੀਆ 'ਚ ਗਿਆਰਾਂ ਹਜ਼ਾਰ, ਜੋ ਬਾਹਰ ਰਹਿੰਦਾ ਉਹ ਤੋਂ ਬਾਰਾਂ ਹਜ਼ਾਰ। ਤੇ ਲੜਕੇ ਨੇ ਆਪਣੇ ਬਾਰੇ ਪੂਰੀ ਹਿਸਟਰੀ ਲਗਾ ਲਿਖ ਕੇ ਲਾ ਰੱਖੀ ਹੈ ਤੇ ਆਪਣਾ ਫੋਨ ਨੰਬਰ ਲਿਖ ਕੇ ਲਾਇਆ ਹੋਇਆ ਇਹਦੇ ਵਿੱਚ। ਇਹ ਲੜਕੇ ਦੀ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਹੈ, ਲਿਖ ਕੇ ਲਾਇਆ ਹੈ ਨਿਊਜ਼ੀਲੈਂਡ। ਸੱਤ ਲੱਖ ਰੁਪਏ ਮਹੀਨਾ ਇਹਦੀ ਤਨਖਾਹ ਆ ਆਹ ਲੜਕੇ ਦੀ, ਮੰਥਲੀ ਸੱਤ ਲੱਖ। ਜਿਹੜੇ ਟਰੱਕ ਚਲਾਉਂਦੇ ਹੈ ਫੋਰਨ ਕੰਟਰੀ 'ਚ, ਉਹਨਾਂ ਦੀ ਹੋ ਸਕਦੀ ਹੈ, ਕੋਈ ਬੜੀ ਗੱਲ ਨਹੀਂ ਹੈ, ਪੋਸੀਬਲ ਹੈ। ਤੇ ਇਹਦੇ ਸਾਹਮਣੇ ਜੋ ਕੰਪਨੀ ਨੇ ਪ੍ਰੋਵਾਈਡ ਕੀਤੀ ਸਰਵਿਸ, ਉਹ ਸੋਲਾਂ ਸੌ ਅੱਠ ਰਿਸ਼ਤੇ ਇੱਥੇ ਲਿਖ ਕੇ ਆਇਆ, ਸੋਲਾਂ ਸੌ ਅੱਠ। ਤੇ ਇੱਥੇ ਆਪਾਂ ਦੇਖ ਸਕਦੇ ਹਾਂ ਸੋਲਾਂ ਸੌ ਅੱਠ ਤੇ ਇੱਕ ਇੱਕ ਕਰਕੇ ਇਹਦੇ ਵਿੱਚੋਂ ਦੇਖਿਆ ਜਾ ਸਕਦਾ ਹੈ। ਫਿਲਟਰ ਲੱਗਾ ਹੈ ਕਾਸਟ ਵਾਈਜ਼, ਵਿਊ ਪ੍ਰੋਫਾਈਲ ਕੀਤਾ, ਇੱਥੇ ਫੋਟੋ ਦੇਖੀ। ਅਗਰ ਫੋਟੋ ਠੀਕ ਲੱਗੇ ਤਾਂ ਆਹ ਲੜਕੀ ਦਾ ਪੂਰਾ ਬਾਇਓਡਾਟਾ ਪਿਆ। ਗੁਰਮੇਲ ਸਿੰਘ ਇਹਦੇ ਫਾਦਰ ਨੇ ਫੋਨ ਚੱਕਣਾ ਹੈ, ਥੱਲੇ ਫੋਨ ਨੰਬਰ ਲੱਗਾ ਹੋਇਆ। ਇਹਦੇ ਵਿੱਚ ਕੋਈ ਵਿਚੋਲਾ ਨਹੀਂ ਹੁੰਦਾ, ਡਾਇਰੈਕਟ ਗੱਲਬਾਤ ਕੁੜੀ ਵਾਲੇ ਮੁੰਡੇ ਵਾਲੇ ਨਾਲ, ਮੁੰਡੇ ਵਾਲੇ ਕੁੜੀ ਵਾਲੇ ਨਾਲ ਗੱਲ ਕਰਦੇ। ਇੱਥੇ ਆਪਾਂ ਇਹਦੇ ਵਿੱਚ ਅਗਰ ਬ੍ਰਾਹਮਣ ਦੇਖਣਾ ਹੈ ਤੇ ਬ੍ਰਾਹਮਣ ਕਰਕੇ ਸਰਚ ਕਰ ਲਓ। ਇੱਕ ਸੌ ਇਕੱਤੀ ਲੜਕੀਆਂ ਬ੍ਰਾਹਮਣ ਕਾਸਟ ਵਿੱਚ ਅਵੇਲੇਬਲ ਹੈ। ਐਸੇ ਢੰਗ ਨਾਲ ਅਗਰ ਆਪਾਂ ਇੱਥੋਂ ਜੱਟ ਕਰਕੇ ਸਰਚ ਕਰੀਏ, ਦੋ ਸੌ ਅਠਤਾਲੀ ਲੜਕੀਆਂ ਜੱਟ ਕਾਸਟ ਵਿੱਚ ਅਵੇਲੇਬਲ ਹੈ। ਇੱਥੋਂ ਇੱਕ ਇੱਕ ਕਰਕੇ ਦੇਖਿਆ ਜਾ ਸਕਦਾ ਹੈ। ਮੰਨ ਲਓ ਜਿਹੜੀ ਵੀ ਕਾਸਟ ਚਾਹੀਦੀ ਹੈ, ਫਿਲਟਰ ਲੱਗਾ ਆ, ਏਜ ਲੱਗੀ ਹੈ, ਉਸ ਹਿਸਾਬ ਦੇ ਨਾਲ ਤੁਸੀਂ ਗਿਆਰਾਂ ਹਜ਼ਾਰ ਦੇ ਵਿੱਚ ਰਿਸ਼ਤਾ ਲੈ ਸਕਦੇ ਹੋ। ਇਹ ਤਾਂ ਸੀਗੇ ਦੋ ਪ੍ਰੋਡਕਟ, ਇੱਕ ਸਤਾਈ ਸੌ ਦਾ, ਇੱਕ ਗਿਆਰਾਂ ਹਜ਼ਾਰ ਦਾ। ਹੁਣ ਇਹਦੇ ਵਿੱਚ ਅਗਰ ਪੈਸੇ ਕਮਾਣੇ ਆ ਤਾਂ ਪੈਸੇ ਕਿੱਦਾਂ ਕਮਾਏ ਜਾਂਦੇ ਆ? ਪੈਸੇ ਕਮਾਉਣ ਦਾ ਫੰਡਾ, ਦੋਨਾਂ ਚੀਜ਼ਾਂ ਚੋਂ ਇੱਕ ਚੀਜ਼ ਲੈਣੀ ਪੈਂਦੀ ਹੈ। ਚਾਹੇ ਗਿਆਰਾਂ ਹਜ਼ਾਰ ਲਾਓ, ਜੇ ਤੁਹਾਡਾ ਬੱਚਾ ਵਿਆਹ ਦੇ ਲਾਇਕ ਹੈ ਤੁਸੀਂ ਗਿਆਰਾਂ ਹਜ਼ਾਰ ਲਗਾ ਸਕਦੇ ਆ। ਜੇ ਘਰ 'ਚ ਕੋਈ ਵਿਆਹ ਦੇ ਲਾਇਕ ਨਹੀਂ ਹੈ, ਛੋਟੇ ਬੱਚੇ ਆ ਜਾਂ ਆਪਣਾ ਵਿਆਹ ਹੋਇਆ ਆ, ਤਾਂ ਤੁਸੀਂ ਸਤਾਈ ਸੌ ਦਾ ਪੈਕੇਜ ਚੁੱਕ ਸਕਦੇ ਆ। ਸਤਾਈ ਸੌ ਦੇ ਪਿੱਛੇ ਤੁਸੀਂ ਇੱਕ ਸੈੱਟ ਜਿਹਦਾ ਮਰਜ਼ੀ ਲੈ ਸਕਦੇ ਆ ਆਪਣੇ ਪਰਿਵਾਰ ਦੇ ਵਿੱਚ। ਜਿਹਨੇ ਪੈਸੇ ਕਮਾਣੇ ਆ, ਸਤਾਈ ਸੌ ਰੁਪਏ ਦਾ ਸੈੱਟ ਲੈ ਕੇ ਕਰਨਾ ਕੀ ਆ? ਐਡਵਰਟਾਈਜ਼ ਕਰਨੀ ਆ। ਐਡਵਰਟਾਈਜ਼ ਕੀ ਆ? ਪਰਸਨ ਟੂ ਪਰਸਨ ਗੱਲ ਕਰਨੀ ਹੈਗੀ, ਫੇਸ ਟੂ ਫੇਸ ਗੱਲ ਕਰਨੀ ਹੈਗੀ ਆ। ਤੇ ਕਰਨਾ ਕੀ ਆ? ਲੋਕਾਂ ਨਾਲ ਗੱਲਬਾਤ ਕਰਨੀ ਕਿ ਤੁਹਾਨੂੰ ਵਧੀਆ ਰਿਸ਼ਤਾ ਚਾਹੀਦਾ ਉੱਥੋਂ ਲੈ ਲਓ, ਤੇ ਜੇ ਕੁੰਡਲੀ ਬਣਾਉਣੀ ਤਾਂ ਫਲਾਣੀ ਜਗ੍ਹਾ ਤੇ ਬਣਾਈ ਜਾ ਸਕਦੀ ਆ। ਇੱਕ ਸੈੱਟ ਲੈਣ ਤੋਂ ਬਾਅਦ ਅਗਰ ਤੁਸੀਂ ਇੱਕ ਸੈੱਟ ਵੇਚਦੇ ਆ, ਆਪਣੇ ਨੀਅਰ ਡੀਅਰ ਨੂੰ ਕਿਸੇ ਨੂੰ ਵੀ ਇੱਕ ਸੈੱਟ ਵੇਚਦੇ ਆ ਇਹ, ਤਾਂ ਤੁਹਾਨੂੰ ਇੱਕ ਸੈੱਟ ਦਾ ਚਾਰ ਸੌ ਰੁਪਈਆ ਮਿਲੇਗਾ। ਅਗਰ ਇੱਕ ਰਿਸ਼ਤਾ ਵੇਚਦੇ ਆ ਤਾਂ ਪੱਚੀ ਸੌ ਰੁਪਈਆ ਮਿਲੇਗਾ।
ਇੱਕ ਕੁੰਡਲੀ ਦਾ ਚਾਰ ਸੌ ਤੇ ਰਿਸ਼ਤੇ ਦਾ ਪੱਚੀ ਸੌ ਰੁਪਇਆ ਮਿਲੇਗਾ। ਆਪਾਂ ਰਿਸ਼ਤੇ ਨੂੰ ਸਾਈਡ ਤੇ ਕਰ ਦਈਏ, ਇਕੱਲੀ ਕੁੰਡਲੀ ਤੇ ਗੱਲ ਕਰੀਏ। ਇੱਕ ਕੁੰਡਲੀ ਲੱਗਦੀ ਆ, ਚਾਰ ਸੌ ਮਿਲਦਾ। ਜੇ ਤਿੰਨ ਕੁੰਡਲੀਆਂ ਵਿਕ ਜਾਣ ਫਿਰ ਕੀ ਮਿਲਣਾ? ਇੱਕ ਤਾਂ ਬਾਰਾਂ ਸੌ ਮਿਲੇਗਾ, ਨਾਲ ਸਾਢੇ ਸੱਤ ਸੌ ਦਾ ਇਨਾਮ ਮਿਲੇਗਾ, ਤਿੰਨ ਹਜ਼ਾਰ ਤੁਹਾਡਾ ਵਾਪਸ ਮਿਲੇਗਾ। ਜਿਹੜਾ ਸਤਾਈ ਸੌ ਰੁਪਈਆ ਲਾਇਆ ਸੀ, ਉਹ ਤਿੰਨ ਹਜ਼ਾਰ ਦੇ ਰੂਪ ਚ ਵਾਪਸ ਮਿਲੇਗਾ ਤੁਹਾਨੂੰ। ਪੰਜ ਹਜ਼ਾਰ ਰੁਪਏ ਦੀ ਵਾਪਸੀ ਇਹਦੇ ਨਾਲ ਹੋ ਜਾਂਦੀ ਹੈ। ਜਿਹੜਾ ਬੰਦਾ ਤਿੰਨ ਚੀਜ਼ਾਂ ਵੇਚ ਦਿੰਦਾ, ਕੋਈ ਵੀ ਤਿੰਨ ਚੀਜ਼ਾਂ ਵੇਚੇਗਾ, ਉਹਨੂੰ ਉਣੰਜਾ ਸੌ ਪੰਜਾਹ ਰੁਪਏ ਵਾਪਸ ਆਉਣਗੇ। ਲੈਵਲ ਵਾਈਜ਼ ਪਲਾਨ ਹੈ। ਲੈਵਲ ਵਾਈਜ਼ ਪਲਾਨ ਕੀ ਹੁੰਦਾ ਹੈ, ਉਹਨੂੰ ਮੈਂ ਕਲੀਅਰ ਕਰ ਦਿੰਦਾ। ਸਰ ਨੇ ਇਹਨਾਂ ਨੂੰ ਦੱਸਿਆ ਵੀ ਆਹ ਇੱਕ ਕੰਮ ਹੈ ਮੇਰੇ ਕੋਲ। ਇਹ ਕਹਿੰਦੇ ਜੀ ਆਹ ਫੜੋ ਸਤਾਈ ਸੌ ਰੁਪਈਆ, ਮੇਰਾ ਵੀ ਨਾਮ ਇਹ 'ਚ ਐਡ ਕਰ ਦਿਓ। ਇਹਨਾਂ ਨੂੰ ਚਾਰ ਸੌ ਰੁਪਈਆ ਆ ਗਿਆ। ਅੱਗੇ ਦੱਸਿਆ, ਇੱਧਰ ਚਾਰ ਸੌ ਰੁਪਈਆ ਚਲ ਗਿਆ, ਇੱਧਰ ਸੌ ਰੁਪਈਆ ਆ ਜਾਏਗਾ ਇੱਧਰ। ਅੱਗੇ ਦੱਸਿਆ, ਠੀਕ ਲਾਸਟ ਵਿੱਚ ਇਹਨਾਂ ਨੇ ਇੱਕ ਮਹੀਨੇ 'ਚ ਸੌ ਕੁੰਡਲੀ ਵੇਚ ਦਿੱਤੀ, ਇਹਨਾਂ ਨੂੰ ਚਾਲੀ ਹਜ਼ਾਰ ਰੁਪਈਆ ਆਏਗਾ। ਇਹਨਾਂ ਤੋਂ ਉੱਪਰ ਵਾਲੇ ਨੂੰ ਦਸ ਹਜ਼ਾਰ ਜਾਏਗਾ, ਉੱਪਰ ਵਾਲੇ ਨੂੰ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ ਤੇ ਪੰਜ ਹਜ਼ਾਰ। ਮਤਲਬ ਇਦਾਂ ਹੀ ਪੂਰੇ ਇੰਡੀਆ ਦੇ ਵਿੱਚ ਬੂਟੇ ਲਗਾਣੇ ਹੈ। ਜਿਹਨੇ ਵੀ ਪੈਸੇ ਕਮਾਣੇ ਇੱਥੋਂ ਵਧੀਆ ਤਰੀਕੇ ਨਾਲ ਕਮਾ ਸਕਦਾ। ਉਸ ਤੋਂ ਬਾਅਦ ਲਾਈਫ ਟਾਈਮ ਰਿਵਾਰਡ ਹੈ। ਕੰਮ ਜਿੰਨਾ ਜਿੰਨਾ ਕੰਮ ਕਰੀ ਜਾਓਗੇ, ਤੁਹਾਡੇ ਇਨਾਮ ਨਿਕਲ ਰਹੇ ਆ। ਇਨਾਮ ਦੀ ਜਗ੍ਹਾ ਤੇ ਲੈਪਟਾਪ ਵਗੈਰਾ ਸਾਰਾ ਕੁਝ, ਐਲਈਡੀ ਵਗੈਰਾ ਹੈ। ਅਸੀਂ ਇਹ ਚੀਜ਼ਾਂ ਨਹੀਂ ਦਿੰਦੇ ਹੈਗੇ, ਕੰਪਨੀ ਸਿਰਫ ਪੈਸੇ ਦਿੰਦੀ ਹੈ ਕਿ ਆਪਣੇ ਮਨਪਸੰਦ ਆਪ ਖੁਦ ਲੈ ਲਓ। ਉਸ ਤੋਂ ਬਾਅਦ ਜਿਹੜਾ ਬੰਦਾ ਤਿੰਨ ਕੁੰਡਲੀਆਂ ਵੇਚ ਦੇਵੇ, ਕੰਪਨੀ ਉਹਦਾ ਪੈਸਾ ਹੀ ਵਾਪਸ ਕਰ ਦਿੰਦੀ ਹੈ। ਸਤਾਈ ਸੌ ਲਾਇਆ ਸੀ ਤੇ ਤਿੰਨ ਹਜ਼ਾਰ ਰੁਪਇਆ ਵਾਪਸ ਆ ਗਿਆ। ਜਦ ਤੁਹਾਡੇ ਨੀਅਰ ਡੀਅਰ ਦਾ ਤਿੰਨ ਹਜ਼ਾਰ ਵਾਪਸ ਆਏਗਾ ਤਾਂ ਤੁਹਾਨੂੰ ਫਿਰ ਪੰਦਰਾਂ ਸੌ ਆਏਗਾ। ਤੁਹਾਡੇ ਤੋਂ ਉੱਪਰ ਵਾਲੇ ਨੂੰ ਸਾਢੇ ਸੱਤ ਸੌ, ਤਿੰਨ ਸੌ, ਤਿੰਨ ਸੌ, ਡੇਢ ਸੌ, ਪੰਜ ਲੈਵਲ ਦਾ ਪਲਾਨ ਹੈਗਾ। ਇਹ ਤੋਂ ਬਾਅਦ ਜਿਹੜਾ ਬੰਦਾ ਦਸ ਕੁੰਡਲੀ ਵੇਚ ਦੇਵੇ, ਉਹਨੂੰ ਪੈਨਸ਼ਨ ਲੱਗ ਜਾਂਦੀ ਹੈ ਜੀ, ਰਾਇਲਟੀ। ਇਹਨੂੰ ਸਾਡੀ ਭਾਸ਼ਾ 'ਚ ਰਾਇਲਟੀ ਕਹਿੰਦੇ ਆ ਤੇ ਆਪਣੀ ਭਾਸ਼ਾ 'ਚ ਆਪਾਂ ਪੈਨਸ਼ਨ ਕਹਿ ਸਕਦੇ ਆ। ਦਸ ਆਈਡੀ ਲੱਗਣ ਨਾਲ ਰਾਇਲਟੀ ਲੱਗ ਜਾਂਦੀ। ਉਸ ਤੋਂ ਬਾਅਦ ਅਗਰ ਕਿਸੇ ਨੇ ਵੀ ਕੰਮ ਕਰਨਾ ਹੋਵੇ ਇਸ ਕੰਪਨੀ ਦੇ ਵਿੱਚ, ਅਗਰ ਤੁਸੀਂ ਦਸ ਲੋਕਾਂ ਨੂੰ ਆਪਣੇ ਨਾਲ ਖੜੇ ਕਰ ਲੈਂਦੇ ਆ ਤਾਂ ਤੁਹਾਨੂੰ ਕਿੰਨੇ ਪੈਸੇ ਆ ਸਕਦੇ, ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਲੇਕਿਨ ਪਲਾਨ ਦੇ ਮੁਤਾਬਿਕ ਦੋ ਕਰੋੜ ਚਾਲੀ ਲੱਖ ਚੁਰੰਜਾ ਹਜ਼ਾਰ, ਢਾਈ ਕਰੋੜ ਰੁਪਈਆ ਬਾਹਰ ਆ ਸਕਦਾ ਅਗਰ ਤੁਸੀਂ ਆਪਣੇ ਅੱਗੇ ਦਸ ਬੰਦੇ ਆਪਣੇ ਨਾਲ ਖੜੇ ਕਰ ਲੈਂਦੇ ਆ। ਅਗਰ ਤੁਹਾਡੇ ਨਾਲ ਇੱਕ ਵੀ ਬੰਦਾ ਟੌਪ ਦਾ ਖੜਾ ਹੋ ਜਾਂਦਾ ਤਾਂ ਵੀ ਚੌਵੀ ਲੱਖ ਰੁਪਈਆ ਤੁਹਾਡੇ ਘਰ ਆ ਜਾਂਦਾ ਆ। ਚੌਵੀ ਲੱਖ ਰੁਪਏ ਕੋਈ ਥੋੜੀ ਛੋਟੀ ਅਮਾਉਂਟ ਨਹੀਂ ਆ। ਇੱਕ ਲੜਕੀ ਦੀ ਸ਼ਾਦੀ ਹੋ ਸਕਦੀ ਆ, ਇੱਕ ਲੜਕੇ ਨੂੰ ਕੰਮ ਖੋਲ ਕੇ ਦਿੱਤਾ ਜਾ ਸਕਦਾ ਜੋ ਮੀਡੀਅਮ ਫੈਮਿਲੀਜ਼ ਹੈਗੀਆਂ। ਉਸ ਤੋਂ ਬਾਅਦ ਫਰੈਂਚਾਈਜ਼ ਦਿੱਤੀ ਜਾਂਦੀ ਹੈ। ਫਰੈਂਚਾਈਜ਼ੀ ਦੋ ਲੱਖ ਦੀ ਹੈ ਤੇ ਕਮਾਈ ਹੋਣੀ ਹੈ ਤਿੰਨ ਲੱਖ ਅਠਾਈ ਹਜ਼ਾਰ। ਦੋ ਲੱਖ ਦੀ ਬ੍ਰਾਂਚ ਮਿਲਦੀ ਆ ਤੇ ਤਿੰਨ ਲੱਖ ਅਠਾਈ ਹਜ਼ਾਰ ਰੁਪਏ ਕਮਾਈ ਹੋਣੀ ਆ। ਕੋਈ ਐਕਸਪਾਇਰੀ ਡੇਟ ਨਹੀਂ ਹੈ ਜਿਹਦੀ।
ਇਨਵੈਸਟਮੈਂਟ, ਕਈ ਬੰਦੇ ਕਹਿੰਦੇ ਆ ਜੀ ਸਾਨੂੰ ਹੋਰ ਕੋਈ ਕੰਮ ਦੱਸ ਦਿਓ, ਹੋਰ ਕੰਮ ਦੱਸ ਦਿਓ ਜੀ, ਸਾਡੇ ਲਈ ਔਖਾ ਆ। ਉਹਨਾਂ ਲਈ ਇਹ ਹੋ ਸਕਦਾ ਜਿਹੜੇ ਪੈਸੇ ਵਾਲੀ ਪਾਰਟੀ ਆ, ਉਹ ਆਪਣੇ ਲਈ ਕੰਮ ਕਰ ਸਕਦੇ ਆ। ਇੱਥੇ ਦਸ ਲੱਖ ਜਮ੍ਹਾਂ ਕਰਦੇ ਆ ਤਾਂ ਦਸ ਹਜ਼ਾਰ ਰੁਪਏ ਮਹੀਨਾ ਮਿਲਦਾ ਆ। ਦਸ ਲੱਖ ਤੁਹਾਡਾ ਸੇਫ ਪਿਆ ਆ। ਦਸ ਲੱਖ ਦੇ ਪੰਜ ਪੰਜ ਲੱਖ ਦੇ ਦੋ ਚੈੱਕ ਤੁਹਾਡੇ ਘਰ ਪਏ ਹੋਣਗੇ ਐਜ਼ ਏ ਗਰੰਟੀ। ਦਸ ਹਜ਼ਾਰ ਰੁਪਇਆ ਮਹੀਨਾ ਤੁਹਾਨੂੰ ਹਰ ਮਹੀਨੇ ਮਿਲੇਗਾ। ਲੇਕਿਨ ਜਿਸ ਬੰਦੇ ਨੇ ਰੈਫਰ ਕੀਤਾ ਆ, ਉਹਨੂੰ ਦਸ ਲੱਖ ਦਾ ਦਸ ਹਜ਼ਾਰ ਇੱਕੋ ਹੀ ਟਾਈਮ ਮਿਲਣਾ ਹੈ ਰੈਫਰ ਕਰਨੇ ਦੀ ਇਨਕਮ। ਪੇ ਆਊਟ, ਜਿੰਨੀ ਕੁੰਡਲੀ ਵੇਚੀਆਂ ਜਾਂ ਰਿਸ਼ਤੇ ਵੇਚੇ, ਉਹਦੀ ਜਿਹੜੀ ਪੇਮੈਂਟ ਹੈ ਪਹਿਲੀ ਤਰੀਕ ਜਾਂ ਸੋਲਾਂ ਤਰੀਕ ਨੂੰ ਹੀ ਦਿੱਤੀ ਜਾਂਦੀ ਹੈ। ਹਰ ਪੰਦਰਾਂ ਦਿਨਾਂ ਬਾਅਦ ਪੇਮੈਂਟ ਦਿੱਤੀ ਜਾਂਦੀ ਆ ਤੇ ਦੋ ਤਰੀਕ ਨੂੰ ਪੈਨਸ਼ਨ ਜਾਂ ਜਿਹਨੂੰ ਆਪਾਂ ਰਾਇਲਟੀ ਕਹਿੰਦੇ ਉਹ ਦਿੱਤੀ ਜਾਂਦੀ ਆ। ਜੋ ਵੀ ਇੱਥੋਂ ਪੈਸਾ ਮਿਲੇਗਾ, ਸਾਰਾ ਚੈੱਕ ਦੁਆਰਾ ਦਿੱਤਾ ਜਾਂਦਾ, ਕੈਸ਼ ਕਿਸੇ ਨੂੰ ਨਹੀਂ ਦਿੱਤਾ ਜਾਂਦਾ। ਚੈੱਕ ਰਾਹੀਂ ਪੇਮੈਂਟ ਜਾਂ ਸਿੱਧੀ ਬੈਂਕ ਜਾਂਦੀ ਆ, ਟੈਕਸ ਕੱਟ ਕੇ ਪੈਸਾ ਸਿੱਧਾ ਉਹਨਾਂ ਦੇ ਬੈਂਕ ਖਾਤੇ 'ਚ ਕ੍ਰੈਡਿਟ ਹੋ ਜਾਂਦਾ ਹੈ। ਕੰਮ ਇਹ ਆਉਣੇ ਵਾਲੇ ਟਾਈਮ 'ਚ ਚੱਲੇਗਾ ਜਾਂ ਨਹੀਂ ਚੱਲੇਗਾ? ਆਉਣੇ ਵਾਲੇ ਪੰਦਰਾਂ ਸਾਲਾਂ 'ਚ ਅਗਰ ਬੱਚੇ ਪੈਦਾ ਬੰਦ ਹੋਣੇ ਬੰਦ ਹੋ ਗਏ ਤਾਂ ਇਹ ਕੁੰਡਲੀਆਂ ਬਣਨੀਆਂ ਬੰਦ ਹੋ ਜਾਣਗੀਆਂ। ਅਗਰ ਰਿਸ਼ਤੇ ਹੋਣੇ ਬੰਦ ਹੋ ਗਏ ਤਾਂ ਇਹ ਵੀ ਕੰਪਨੀ ਬੰਦ ਹੋ ਜਾਣੀ ਹੈ। ਦੋਨੇ ਕੰਮ ਅਗਲੇ ਪੰਦਰਾਂ ਸਾਲਾਂ ਦੇ ਵਿੱਚ ਕੋਈ ਚਾਂਸ ਨਹੀਂ ਹੈ ਕਿ ਬੰਦ ਹੋਣੇ ਵਾਲਾ। ਆਉਣੇ ਵਾਲਾ ਟਾਈਮ ਪਤਾ ਨਹੀਂ ਕਿੱਦਾਂ ਦਾ ਹੈ, ਲੇਕਿਨ ਆਹ ਪੰਦਰਾਂ ਸਾਲਾਂ ਤੱਕ ਇਹ ਕੰਮ ਨੂੰ ਹੱਥ ਪਾਇਆ ਜਾ ਸਕਦਾ ਹੈ। ਸਤਾਈ ਸੌ ਰੁਪਈਆ ਲਗਾਇਆ। ਵੀਰਵਾਰ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ। ਵੀਰਵਾਰ ਨੂੰ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕੰਮ ਸਿੱਖ ਲਓ ਜੀ ਆ ਕੇ। ਦੋ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਡੇਢ ਘੰਟੇ 'ਚ ਟ੍ਰੇਨਿੰਗ। ਕੋਈ ਵੀ ਵੀਰਵਾਰ ਆ ਕੇ ਤੁਸੀਂ ਟ੍ਰੇਨਿੰਗ ਲੈ ਸਕਦੇ।
ਟਾਈਮ ਕੱਢਿਆ ਸਾਡੇ ਲਈ, ਐਸਟਰੋ ਗਰੁੱਪ ਲਈ। ਮੈਂ ਹਰ ਵਾਰੀ ਇਹੀ ਗੱਲ ਕਹਿੰਦੀ ਹੁੰਦੀ ਆ, ਇੱਥੇ ਆ ਕੇ ਮਨ ਨੂੰ ਸਕੂਨ ਇਹ ਮਿਲਦਾ ਕਿ ਜੇ ਸਾਡੀ ਕੋਈ ਆਪਣੀ ਪਰੇਸ਼ਾਨੀ ਆ, ਉਹ ਵੀ ਇੱਥੇ ਆ ਕੇ ਆਪਾਂ ਇੱਕ ਦੂਸਰੇ ਨਾਲ ਸ਼ੇਅਰ ਕਰਦੇ ਆ, ਸਰ ਨਾਲ ਸ਼ੇਅਰ ਕਰਦੇ ਆ। ਉਹਦੇ ਨਾਲ ਥੋੜਾ ਦਿਮਾਗ ਰਿਲੈਕਸ ਹੁੰਦਾ, ਕੋਈ ਨਵੀਂ ਗੱਲ ਦੇਖਣ ਨੂੰ, ਸੁਣਨ ਨੂੰ ਮਿਲਦੀ ਆ, ਕਿਉਂਕਿ ਅੱਜ ਕੱਲ ਹਰ ਇੱਕ ਇਨਸਾਨ ਦੇ ਘਰ ਪਰੇਸ਼ਾਨੀਆਂ ਬਹੁਤ ਆ, ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸਿਓਂ ਸਟ੍ਰੈਸ 'ਚ ਆ। ਇੱਥੇ ਆਪਾਂ ਸਟ੍ਰੈਸ ਤੋਂ ਹੀ ਸ਼ੁਰੂ ਹੁੰਨੇ ਆ ਇਸ ਆਫਿਸ 'ਚ ਆ ਕੇ। ਜਦੋਂ ਆ ਕੇ ਦੋ ਕੰਮ ਹੋਣ ਲੱਗ ਜਾਂਦੇ ਆ, ਇਨਕਮ ਵੀ ਆਉਣ ਲੱਗ ਜਾਂਦੀ ਆ, ਸਟ੍ਰੈਸ ਵੀ ਖਤਮ ਹੋਣ ਲੱਗ ਜਾਂਦੀ ਆ, ਫਿਰ ਬੰਦਾ ਸੋਚਦਾ, ਮੱਲੋ ਮੱਲੀ ਸੋਚਦਾ ਆ ਕਿ ਆਪਾਂ ਨਵਾਂ ਸ਼ਹਿਰ ਚੱਲੀਏ, ਆਪਾਂ ਐਸਟਰੋ ਗਰੁੱਪ ਤੇ ਜਾ ਕੇ ਮੀਟਿੰਗ ਅਟੈਂਡ ਕਰੀਏ, ਸੈਮੀਨਾਰ ਦੇਖੀਏ, ਕੰਮ ਕਰਨ ਦਾ ਤਰੀਕਾ ਸਿੱਖੀਏ। ਮੈਂ ਬਾਰ-ਬਾਰ ਇਹੀ ਗੱਲ ਕਹਿੰਦੀ ਨਹੀਂ, ਆਪਣੇ ਨਵਾਂ ਸ਼ਹਿਰ ਦੇ ਵਿੱਚ ਮੇਰੇ ਨਾਲੋਂ ਜ਼ਿਆਦਾ ਸੂਝਵਾਨ ਹੋਰ ਬਹੁਤ ਮੇਰੇ ਵੱਡੇ ਭੈਣ ਭਾਈ ਬੈਠੇ ਆ, ਪਰ ਇਹ ਐਸਟਰੋ ਗਰੁੱਪ ਪਹਿਲਾ ਹੀ ਪਲੇਟਫਾਰਮ ਆ ਜਿਹੜਾ ਪੈਸੇ ਕਮਾਉਣ ਦਾ ਤਰੀਕਾ ਦੱਸ ਰਿਹਾ। ਨਹੀਂ ਕੋਈ ਕੁੰਡਲੀ ਪੈਸਾ ਨਹੀਂ ਦਿੰਦੀ, ਕੋਈ ਟੇਵਾ ਪੈਸੇ ਨਹੀਂ ਦਿੰਦਾ। ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਆਂਢ ਗੁਆਂਢ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਗੱਲਬਾਤ ਕਰੋ, ਆਪਣੀਆਂ ਭੈਣਾਂ, ਆਪਾਂ ਤਾਂ ਗੱਲਬਾਤ ਕਰਨ ਜੋਗੇ ਬਥੇਰੀਆਂ ਮਾਹਰ ਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।